ਸਤਿ ਸ਼੍ਰੀ ਅਕਾਲ ਜੀ। ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੋ ਵੀ ਆਪਾਂ ਆਏ ਆ ਦੀਦੀ ਦੇ ਕੋਲ ਬੜੇ ਟਾਈਮ ਬਾਅਦ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਚਾਹ ਚਾਹ ਪਿਲਾਤੀ ਦੀਦੀ ਨੇ ਸਾਨੂੰ, ਚੌਲ ਵੀ ਖਵਾਤੇ ਆ, ਮਟਰ ਪਾਏ ਸੀ ਵਿੱਚ, ਘੈਂਟ ਸੀ, ਨਾਲ ਦਹੀਂ ਵੀ ਸੀ। ਉਹ ਦਿਖਾ ਨਹੀਂ ਹੋਇਆ, ਉਹ ਏਦਾਂ ਹੋ ਗਿਆ।
ਜਿਹਨੇ ਖਾਧੇ, ਭੈਣ ਨੇ ਖਾਧੇ।
ਆਹੋ, ਪ੍ਰੀਤ ਨੇ ਉਹ ਏਦਾਂ ਹੋ ਗਿਆ, ਮੈਂ ਫੇਰ ਖਾਣੇ ਸੀਗੇ ਮੇਰਾ।
ਮੈਂ ਏਦਾਂ ਸੀਗਾ ਨਾ, ਮੱਕੀ ਦੀ ਰੋਟੀ ਬਣਾਈ ਸੀ, ਸਾਗ ਬਣਾਇਆ ਸੀ, ਤਾਂ ਮੈਂ ਸਵੇਰ ਦੀ ਅੱਜ ਰੋਟੀ ਥੋੜਾ ਖਾਧੀ, ਥੋੜੀ ਟੈਨਸ਼ਨ ਸੀ ਘਰ 'ਚ, ਤੇ ਇਸ ਕਰਕੇ ਹਾਂ, ਤੇ ਇਸ ਕਰਕੇ ਮੈਂ ਰੋਟੀ ਨਹੀਂ ਖਾਧੀ ਸਵੇਰ ਦੀ, ਤੇ ਮੈਂ ਖਾਧੀ ਹੁਣ ਦੋ ਫੁਲਕੇ ਖਾ ਕੇ ਆਈ, ਉਹ ਵੀ ਮੱਕੀ ਦੇ, ਐਨ ਮੋਟੇ ਮੋਟੇ ਬਣਾਏ ਮੰਮੀ ਨੇ ਮੱਕੀ ਦੀ ਰੋਟੀ।
ਮੁੰਡਾ ਨਹੀਂ ਠੀਕ ਤੁਹਾਡਾ।
ਹਾਏ, ਮੱਕੀ ਰੋਟੀ ਖਾਧੀ ਨੂੰ ਮੈਨੂੰ
ਤੁਸੀਂ ਗੱਲ ਹੈ, ਦਾਦੇ ਨੇ ਤਾਂ ਸਾਨੂੰ ਲੈ ਆਉਣੀ ਸੀ ਆਪਾਂ।
ਮੈਂ ਤਾਂ ਮੱਕੀ ਰੋਟੀ
ਦਾਦੇ ਨਾਲ ਹੀ ਲੈ ਆਉਣੀ ਸੀ ਆਪਾਂ, ਤਾਜੀ ਨਾਲੇ ਹਜੇ ਗਰਮੇ ਸੀ।
ਬਣੀਆਂ ਹੀ ਸੀਗੀਆਂ ਹਜੇ।
ਹਜੇ ਗਰਮੇ ਚੁੱਲ੍ਹੇ ਤੇ ਨਾਲੇ ਬਣਾਈਆਂ ਮੰਮੀ ਨੇ।
ਫਿਰ ਉਧਰੋਂ ਦੀਦੀ ਹੁਣੀ ਆਏ ਸੀਗੇ, ਉਹਨਾਂ ਨੇ ਵੀ ਦੁਪਹਿਰੇ ਰੋਲ ਜਿਹਾ ਮੰਗਾ ਲਿਆ, ਉਹ ਖਾਧਾ।
ਮੱਕੀ ਰੋਟੀ ਮੈਨੂੰ ਖਾਧੀ ਨੂੰ ਟਾਈਮ ਹੋ ਗਿਆ।
ਤੁਸੀਂ ਦਾਦੇ ਨਾਲ ਹੀ ਸਾਨੂੰ।
ਮੇਰੇ ਨਾ ਜਿੱਦਾਂ ਨਾ ਇੱਥੇ ਨਾ ਕੁਛ ਸੂਈ ਜੀ ਜਿੱਦਾਂ ਨਾ।
ਪੈਸੇ ਹੋਣੇ, ਪੈਸੇ। ਪੈਸੇ ਹੋਣੇ ਆ, ਪੈਸੇ ਹੋਣੇ ਪ੍ਰੀਤ ਤੈਨੂੰ ਹੁਣ ਲੱਖ ਰੁਪਈਆ।
ਪੈਸੇ ਜਾਂਦੇ ਹੀ ਆ, ਆਉਂਦੇ ਕਿੱਥੋਂ ਆ?
ਲੱਖ ਨਹੀਂ, 2 ਲੋਟਰੀ ਪਾਉਣੀ।
ਲੋਟਰੀ ਪੈਂਦੀ ਨੀ।
ਉਹਦੇ ਗੋਲਕ ਪਈ ਪਿੱਛੇ ਜਾਬੂ ਦੀ, ਉਹ ਗੋਲਕ ਪਈ।
ਉਹਦੇ ਵਿੱਚ ਖਜ਼ਾਨਾ ਜ਼ਿਆਦਾ ਹੀ ਆ।
ਉਹ ਵਿਚਾਰੀ ਦਾ 100 200 ਰੁਪਏ ਜੁੜਿਆ।
ਸੋਚ ਨਹੀਂ ਸਕਦੇ ਖਜ਼ਾਨਾ ਕਿੰਨਾ ਕੁ ਪਿਆ ਆ।
ਉਹ ਨਹੀਂ ਖੋਲਣੀ ਆਪਾਂ, ਉਹ ਖੋਲਣੀ 2027 ਚ।
ਭਾਜੀ ਸੌਂ ਗਏ ਆ।
ਭਾਜੀ ਏਦਾਂ ਵੀ ਸਾਰੀ ਦਿਹਾੜੀ ਨਗਰ ਕੀਰਤਨ ਤੇ ਘੁੰਮੇ ਅੱਜ ਹੈ। ਹਾਂ, ਹੋਰ ਰੁਕ ਜਾ 2 ਮਿੰਟ। ਉਹ ਚੱਲ ਮੰਨੂ ਨਾ, ਮੰਨੂ ਦਾ ਗੱਲ ਕਰਾ ਲਓ, ਮੰਨੂ ਨੇ ਵੀ ਗੱਲ ਕਰਨੀ। ਮੰਨੂ ਗੱਲ ਕਰ ਲਓ ਬਲੌਗ 'ਚ, ਮੰਨੂ ਵੀਡੀਓ ਬਣਦੀ ਹੈ, ਗੱਲ ਕਰੋ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਕਰ ਲਓ ਗੱਲ। ਚੰਗੀ ਤਰ੍ਹਾਂ ਕਰ ਵੇ, ਲੈ ਦੱਸ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਸ਼ੱਕੀ ਆ।
ਮੈਨੂੰ ਗੱਲ ਨਹੀਂ ਕਰਨੀ।
ਓਏ, ਤੇਰੇ ਪਾਮੀ ਕਿੱਦਾਂ ਹੋਈ ਪਈ।
ਆ ਬਾਤ ਤੇਲ ਲਾ ਕੇ ਇੱਕ ਚੁੰਡੀ ਕਰਕੇ ਬੈਠੀ ਆ।
ਆਹ ਦੇਖੋ ਜੋੜੀ, ਆਹ ਸਾਡੀ ਭੇਡ ਦੂਜੀ।
ਤੇ ਫੋਨ ਤੇ ਫੋਨ ਤੇ ਲੱਗੀ ਆ, ਫੋਨ ਤੇ ਰਾਤ ਨੂੰ ਇਹ ਆ।
ਓਏ। ਓਏ।
ਮੈਂ ਤੇਰੇ
ਇਹ ਨਿਆਣਿਆਂ ਤੋਂ, ਇਹ ਸਨਵੀਤ ਵਾਲੇ ਵੀ ਐਂ ਮੰਮੀ ਹੱਥ ਤੋਂ ਲਾਉਣ ਦਿੰਦੀ ਇਹਨੂੰ।
ਮੈਨੂੰ ਮੇਰੇ ਹੱਥ 'ਚ ਮੁੰਡੇ ਨੂੰ ਦੇਖ ਲਵੇ ਨਾ, ਇਹਨੇ ਖਿਜੀ ਜਾਣਾ ਬਸ ਵੀ ਮੈਨੂੰ ਬਸ ਚੱਕੀ ਰੱਖੇ।
ਜੇ ਮੈਂ ਚੱਕ ਲਿਆ ਮੁੰਡਾ, ਇਹਨੇ ਕਹਿਣਾ ਪਾਪਾ ਮੈਨੂੰ ਵੀ ਚੱਕ।
ਇੰਨਾ ਇਹ ਸਾਡੇ ਨਾਲ ਜਿੱਦਦਾ ਆ। ਮੰਮੀ ਦੇ ਹੱਥ 'ਚ ਹੋਊਗਾ, ਇਹਨੇ ਉਹਨੂੰ ਛੇੜਨਾ ਥੋੜਾ।
ਮੇਰੇ ਵੱਲੋਂ ਹੋਣਾ ਇਹਨੇ ਪਿੱਛੇ ਹੋਣਾ।
ਉਹ ਹੈ ਕਰ ਦੇ।
ਆ ਗਿਆ ਤੇ ਸ਼ੇਰ ਆ ਮੈਂ ਸ਼ੇਰ ਮੇਰਾ ਬੁੱਗਾ। ਇਹਨੂੰ ਚੋਕੂਆਂ ਦੇਣੀਆਂ ਆਪਾਂ।
ਹੱਪ ਕਰਦੇ, ਹੱਪ ਕਰਦੇ।
ਚੋਕੂਆਂ ਲੈ ਦੇ ਮੈਨੂੰ ਪਾਪਾ, ਚੋਕੋ ਦਿੰਦੇ?
ਹੋਇਆ ਆ।
ਕਿੰਨੀਆਂ ਪਾਪਾ ਚੋਕੋ ਦਿੰਦੇ?
ਆਉਂਦੇ ਆਉਂਦੇ, ਬਾਅਦ ਚ, ਬਾਅਦ ਚ, ਬਾਅਦ ਚ, ਬਾਅਦ ਚ। ਅੱਛਾ ਚੱਲ, ਨਹੀਂ, ਚੱਲ ਨਹੀਂ ਨਹੀਂ।
ਮੰਨੂ ਨਾ ਕਰ।
ਨਾ ਕਰ।
ਲੈ ਲੈ ਲੈ, ਇਹ ਜੱਫੀ ਪਹੁੰਚ ਜਾਂਦਾ, ਜੱਫੀ ਪਹੁੰਚ ਜਾਂਦਾ ਉਹਨੂੰ। ਮੰਨੂ ਨਾ ਕਰ।
ਇਹ ਖਿਜਿਆ ਪਿਆ।
ਇਹ ਖਿਜੀ, ਇਹ ਖਿਜੀ ਪਈ ਆ, ਇਹ ਮੇਰੀ ਖਿਜੀ ਰਹਿੰਦੀ ਆ ਬਾਤ ਤੇ।
ਅੱਜ ਇੰਨਾ ਸੁੱਤਾ ਨਾ ਇਹ, ਇੰਨਾ ਕੁ ਜ਼ਿਆਦਾ ਸੁੱਤਾ, ਜਦੋਂ ਤੁਸੀਂ ਗਏ ਆ ਨਾ।
ਉਹਨੂੰ ਕਹਿੰਦਾ ਏਦਾਂ ਕਰਦਾ ਏਦਾਂ।
ਜਦੋਂ ਤੇ ਤੁਸੀਂ ਗਏ ਆ, ਇਹ ਉਦੋਂ ਦਾ ਸੁੱਤਾ, ਜਦੋਂ ਤੁਸੀਂ ਆਏ ਉਦੋਂ ਉੱਠਿਆ ਇਹ, ਉਸ ਤੋਂ ਅੱਧਾ ਘੰਟਾ ਪਹਿਲਾਂ।
ਅੱਛਾ।
ਹਾਂਜੀ।
ਚੱਲ ਚੱਲ।
ਆ ਦੇ ਜੈਬੂ, ਜੈ ਓਏ ਜੈਬੂ।
ਜਾਗੂ ਨੇ ਬਾਤ ਤੇ ਆ।
ਇਬਾਦਤ।
ਬਾਤ ਤੇ ਆ।
ਇਹ ਇਬਾਦਤ ਸਾਡੀ ਇਬਾਦਤ।
ਕਿੰਨਾ ਟਾਈਮ ਹੋ ਗਿਆ, ਮੰਮੀ ਵਿਚਾਰੀ ਹੋਣੇ ਆ।
ਚਲੋ ਵੀ ਚਲੀਏ।
ਹੋ ਗਿਆ ਮਨ ਧੋ ਹੋ ਗਿਆ।
ਹਾਂਜੀ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਲੋ ਵੀ ਅੱਜ ਫੇਰ ਦੁਬਾਰਾ ਅੱਜ ਦੀ ਸਵੇਰ ਐਤਵਾਰ, ਤੇ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ।
ਕੱਪੜਿਆਂ ਵਾਲੀ ਧੋਵਾਈ।
ਤੇ ਦੂਜੀ ਗੱਲ ਇਹ, ਆਪਾਂ ਕੱਪੜੇ ਧੋਂਦੇ ਆ ਤੇ ਮੰਮੀ ਕੱਢ ਦਵਾਂ ਇਹ ਕੱਪੜੇ ਧੋਂਦੇ।
ਹਾਂ ਹਾਂ, ਕੱਢਦੀ ਇੰਨੀ।
ਮੈਂ ਤਾਂ ਮੰਮੀ ਕੱਪੜੇ ਅਸੀਂ ਧੋ ਗਏ, ਪ੍ਰੀਤ ਅੰਦਰ ਕੰਮ ਕਰਨ ਦੀ ਆ, ਅਸੀਂ ਬਾਹਰ।
ਟਾਈਮ ਨਾਲ ਸੁੱਕਣੇ ਪਾਏ ਹੋਊਗੇ ਤੇ ਸੁੱਕ ਜੂਗੇ।
ਕੱਪੜੇ ਇਦਾਂ ਵੀ ਸਾਰੇ ਕਹਿੰਦੇ ਵੀ ਉੱਤੋਂ ਨਹੀਂ ਕਰਾਉਂਦੇ ਕੰਮ ਕੱਪੜਿਆਂ ਵਾਲਾ। ਕੱਪੜੇ ਇਦਾਂ ਵੀ ਉਹਦਾ ਆਪਰੇਟ ਹੋਇਆ ਕਰਕੇ ਹਨਾ, ਅਸੀਂ ਉਹ ਲੱਕ ਕੱਪੜੇ ਭਾਰੇ ਆ ਇਹ, ਸਾਡਾ ਲੱਕ ਦੁਖਣ ਲੱਗ ਪੈਂਦਾ, ਉਹਦਾ ਤਾਂ ਫੇਰ ਜ਼ਿਆਦਾ ਹੀ ਹੋ ਜੂ ਕਿ ਨਹੀਂ, ਤਾਂ ਕਰਕੇ ਨਹੀਂ ਅਸੀਂ ਮਤਲਬ ਉਹਨੂੰ ਲਾਈਦਾ ਇਸ ਕਰਕੇ ਕਿ ਨਹੀਂ ਮੰਮੀ?
ਅਸੀਂ ਉਹਨੂੰ ਲਾਈਦਾ ਨੀ। ਇਹ ਇਸ ਕਰਕੇ ਹੀ ਨਹੀਂ ਲਾਏ। ਹਾਂ।
ਤੇ ਮੰਮੀ ਮੇਰਾ ਫੇਸ ਵੀ ਆਉਂਦਾ ਆ ਪਿੱਛੇ ਨੂੰ ਹੋਈ ਬੜਾ।
ਹਾਂ, ਪੂਰਾ ਹੀ ਆਉਂਦਾ।
ਅੱਛਾ, ਤੇ ਮਨਵੀਰ ਨੂੰ ਵੀ ਮੈਂ ਹੁਣ ਠਾਲ ਕੇ ਆਇਆ, ਹੁਣ ਠਾਲਿਆ ਮੈਂ।
ਹੂੰ। ਸੁੱਤਾ ਉੱਠਿਆ ਨਹੀਂ ਸੀ।
ਮੰਮੀ ਪੈਸੇ ਕੱਢ ਲਏ ਸੀ ਚੋਂ?
10 ਰੁਪਏ ਸੀ, ਮੈਂ ਕੱਢ ਲਏ। ਹੋਰ ਵੀ ਸੀ।
ਪਰ ਨਹੀਂ, ਉਹ ਫਿਰ ਕੱਢ ਲਏ ਕਰਾਂ ਮੈਂ।
ਨਹੀਂ ਪਤਾ ਨੀ ਮੈਨੂੰ, ਢੌਂਚਾ ਜਿਹਾ ਸੀਗਾ।
ਇਹ ਤੇ ਮੇਰੇ 10,000 ਰੁਪਈਆ ਸੀ।
ਪਤਾ ਨੀ ਮੈਨੂੰ, ਮੈਂ ਤਾਂ ਜੇਬਾਂ ਫੋਲੀਆਂ, ਤੂੰ ਕੱਢ ਲਏ ਹੋਣੇ ਆ।
ਬਸ ਠੀਕ ਆ, ਕੱਢ ਲੈਣੇ।
ਨਾਲੇ
ਗਾਈਸ ਬਣੇ ਰਹੋ, ਅੱਜ ਦਾ ਬਲੌਗ ਬਹੁਤ ਵਧੀਆ।
ਇਹ ਨਹੀਂ ਸੀ ਤੂੰ ਪਾ ਕੇ ਆ ਗਿਆ ਸੀ।
ਨਹੀਂ ਮੈਂ ਇਹ 'ਚ ਪੈਸੇ ਦੇ। ਅੱਜ ਦਾ ਬਲੌਗ ਬਹੁਤ ਖਾਸ ਆ, ਸੋ ਬਣੇ ਰਹੋ ਸਾਰੇ ਜਾਣੇ। ਸੋ ਕਰਦੇ ਆ ਗੱਲਾਂ ਬਾਤਾਂ। ਤੇ ਮੰਮੀ ਇਦਾਂ ਕਰ ਲਿਆ ਕਰੋ, ਆਹ ਦੇਖੋ, ਜੇ ਤੁਸੀਂ ਇਦਾਂ ਆਪਣਾ ਮੂੰਹ ਦਿਖਾਉਣਾ ਨਾ ਇੱਥੋਂ, ਜਿੱਦਾਂ ਹੁਣ ਇੱਥੋਂ ਇਦਾਂ ਕਰ ਲਿਆ ਕਰੋ, ਆਹ ਇਦਾਂ ਤੁਹਾਡਾ ਮੂੰਹ ਦਿਖਣਾ।
ਹੂੰ। ਅੱਛਾ।
ਆਹ ਦੇਖੋ, ਇੱਦਾਂ ਫੜੋ ਫੋਨ, ਹਾਂ ਇੱਦੀ ਆਹ, ਹਾਂ ਨਹੀਂ ਨਹੀਂ, ਆਹ ਹੱਥ ਨਾਲ, ਹੱਥ ਨਾਲ, ਆਹ ਹੱਥ ਨਾਲ ਇੱਦਾਂ, ਹਾਂ ਆਹ ਦੇ ਇੱਥੋਂ ਕੋ ਫੜੋ, ਇੱਥੋਂ ਕੋ, ਇੱਥੋਂ ਫੜੋ ਪਿੱਛੋਂ, ਇੱਥੋਂ ਫੜੋ, ਠੀਕ ਆ, ਫੜ ਲਿਆ।
ਹਾਂ, ਠੀਕ ਆ। ਹਾਂ।
ਅਰੇ ਯਾਰ ਉਹ ਹੱਥ ਥੋੜ੍ਹਾ ਰੱਖਣਾ, ਇੱਥੋਂ ਫੜ ਲਓ ਫੋਨ, ਹਾਂ ਘੁੱਟ ਕੇ ਫੜ ਲਓ, ਆਹ ਦੇ, ਹਾਂ ਥੋੜ੍ਹਾ ਹੱਥ ਅੱਗੇ ਨੂੰ ਕਰ ਲਓ ਨਾ, ਇੱਥੇ ਤੁਹਾਡਾ ਫੇਸ ਦਿਖਦਾ ਰੇ, ਠੀਕ ਆ।
ਠੀਕ ਆ। ਹਾਂ।
ਹੁਣ ਇਹਨੂੰ ਸਿੱਧਾ ਕਰ ਲਓ, ਅੱਧੀ ਇਹਨੂੰ ਇੱਦਾਂ ਹੀ, ਹਾਂ ਇੱਦਾਂ ਬੈਕ ਦਿਖਣ ਲੱਗ ਪੈਣਾ, ਇੱਦਾਂ ਬੈਕ ਦਿਖਣ ਲੱਗ ਪਿਆ ਬੰਦੇ ਨੂੰ।
ਏਦਾਂ ਠੀਕ ਆ। ਹੂੰ।
ਤੇ ਤੁਸੀਂ ਸਿੱਧਾ ਫੜਨਾ, ਆਹ ਹੱਥ 'ਚ ਹੋਣਾ, ਆਹ ਹੱਥ 'ਚ, ਹਾਂ ਆਹ ਹੱਥ ਨਾਲ ਤੁਹਾਡਾ ਮੂੰਹ ਦਿਖਣਾ ਤੇ ਅੱਧੀ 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 ਪਿਛਲਾ ਦਿਖ ਜਾਣਾ, ਅੱਧੀ ਅੱਧੀ ਘੁਮਾਓ, ਅੱਧੀ ਅੱਧੀ, ਬਸ ਇੱਦਾਂ ਰੱਖ ਲਓ, ਬਸ ਇੱਦਾਂ ਫੜ ਲਓ।
ਹੂੰ। ਹੂੰ। ਹੂੰ।
ਆਹ ਇਹਨੂੰ ਸਿੱਧਾ ਕਰ ਲਓ ਨਾ ਗੁੱਟ ਨੂੰ ਇੱਦਾਂ ਉੱਪਰ ਨੂੰ, ਇੱਦਾਂ ਇੱਦਾਂ ਰੱਖ ਲਓ, ਆਹ ਇੱਦਾਂ ਇੰਨਾ ਕੰਮ ਆ, ਠੀਕ ਆ।
ਠੀਕ ਠੀਕ। ਹੂੰ।
ਇੱਦਾਂ ਘੁਮਾ ਲਿਆ ਕਰੋ, ਓਕੇ ਆ।
ਠੀਕ ਆ।
ਹੁਣ ਕਰੋ ਪਿੱਛੇ ਨੂੰ ਅੱਧੀ। ਹਾਂਜੀ, ਕੈਮਰਾ ਫੜਨਾ ਆ ਗਿਆ ਮੇਰੀ ਬੁੱਗੀ ਨੂੰ, ਮੈਂ ਕੈਮਰਾ ਫੜਨਾ ਆ ਗਿਆ।
ਹਾਂ।
ਦੇਖੋ ਮੰਮੀ ਨੂੰ ਕੈਮਰਾ ਫੜਨਾ ਸਿਖਾਤਾ ਮੈਂ। ਟੇਢਾ ਕਰੇ ਕਰਦੇ ਆ ਇਹਨੂੰ, ਇੱਦਾਂ ਰੱਖੋ ਇੱਦਾਂ।
ਮੈਂ ਕਿਹੜਾ ਕਦੀ ਚਲਾਏ ਆ।
ਹਾਂ ਚਲੋ, ਸੋ ਬਣੇ ਰਹੋ ਅੱਜ।
ਠੀਕ ਆ।
ਇਹ ਇੰਨੇ ਜੋਗੇ ਨਹੀਂ ਸੀ, ਹੁਣ ਹੱਥਾਂ 'ਚ ਫੋਨ ਵਧੀਆ ਆ ਚਲੋ ਹਨਾ, ਤੇ ਮੰਮੀ ਨੇ ਨਹੀਂ ਕਦੀ ਫੋਨ ਫੜਿਆ। ਸੋ ਬਣੇ ਰਹੋ, ਅੱਜ ਬਲੌਗ ਵਧੀਆ ਆ, ਖਾਸ ਆ ਤੁਹਾਡੇ ਲਈ ਬਣਾਉਣਾ ਆ, ਤੇ ਬਣੇ ਰਹੋ ਬਲੌਗ ਦੇ ਨਾਲ।
ਹੂੰ। ਵੱਧ ਤੋਂ ਵੱਧ ਪਿਆਰ ਦਿਆ ਕਰੋ ਸਾਡੇ ਬਲੌਗ ਨੂੰ, ਚੈਨਲ ਸਬਸਕ੍ਰਾਈਬ
ਹਾਂ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਕਰ ਲਿਓ, ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। Thank you so much
ਹਾਂਜੀ।
ਜੀ।
ਲੈ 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 ਲੈ।
ਦੰਦ ਨੱਕ ਦਾ ਸੁੱਤਾ ਉੱਠਿਆ ਹੁਣੀ।
ਸਨਵੀਰ ਨੂੰ ਕੌਣ ਲੈ ਗਿਆ?
ਚਲ ਗਿਆ।
ਬੁਰਸ਼ ਦੇ ਕਰਾਉਂਦਾ।
ਚੱਲ ਭੱਜ। ਰੁਕ ਜਾ, ਉਹ ਮੂੰਹ 'ਚ ਨਾ ਪਾ।
ਮੂੰਹ ਚ ਨਾ।
ਮੂੰਹ 'ਚ ਨਹੀਂ ਪਾਉਣਾ।
ਔਖਾ
ਬਾਹਰ ਚੁੱਕ ਥੱਲੇ, ਥੱਲੇ ਚੁੱਕ। ਹਾਂ, ਕੱਢ ਦੇ ਬਾਹਰ, ਕੱਢ ਦੇ ਬਾਹਰ, ਕੱਢ ਬਾਹਰ, ਕੱਢ ਦੇ, ਹਾਂ, ਕੱਢ ਦੇ ਬਾਹਰ,
ਨੀਵਾਂ ਕਰ।
ਯਾ ਮੰਮੀ ਕੱਪੜੇ ਧੋਈ ਜਾਂਦੇ।
ਉਹ ਹੋ ਗਿਆ ਬਸ।
ਕੱਢ ਦੇ ਬਾਹਰ।
ਬਸ।
ਕੋਈ ਹੋਰ ਤਾਂ ਨਹੀਂ ਤੇਰੀ ਉਹਦੇ ਪਜਾਮੇ ਨਾਲ ਦੀ ਜੱਤੜੀ ਜਿਹਦੇ ਨਾਲ ਦੀ ਜੱਗ
ਪਾਣੀ ਪੀਂਦਾ ਕਾਹਦੇ ਪਿਆ ਆ? ਪੀਂਦਾ ਕਾਹਦੇ ਪਾਣੀ?
ਕਿਹੜੀ ਜੱਤਲੀ?
ਸੁੱਕਣਾ ਹੁੰਦਾ ਬਾਹਰ, ਪੀਪੀ ਦੇ ਵਿੱਚੋਂ ਪੀਤਾ ਲੱਗੇ।
ਜਿਹੜੀ ਉਹ ਇਕੱਠੇ ਲੈ ਗਏ ਸੀ।
ਕੱਢ ਬਾਹਰ।
ਆਹ।
ਨਹੀਂ, ਧੂੜੀ ਤੇ ਆਈ ਇੱਕ ਪਜਾਮਾ ਪਾਇਆ ਇੱਥੇ।
ਪੀ ਜਾਂਦਾ ਪਾਣੀ ਬਾਹਰ ਕੱਢ ਤਾ।
ਇੱਕ ਪਜਾਮਾ ਆ, ਚਿੱਟਾ ਪਜਾਮਾ।
ਆ ਆ ਆ ਆ।
ਅੱਛਾ, ਇਹਦੇ ਨਾਲ ਦੀ।
ਮੈਂ ਕਿਹਾ ਜੇ ਧੋਣਾ ਨੀ ਤਾਂ ਪਾ ਦੇ ਹੁਣ।
ਉਹ ਪਤਾ ਨਹੀਂ ਕਿੱਥੇ ਆ।
ਹੱਥ ਹੱਥ ਇੱਥੇ ਰੱਖ। ਹਾਂ, ਥੱਲੇ ਇੱਥੇ ਇੱਥੇ ਰੱਖ ਬਾਹਰ, ਇੱਥੇ ਰੱਖ ਬਾਹਰ।
ਮੈਂ ਦੇਖ ਲਵਾਂ। ਮੇਰਾ ਨਾ ਅੱਜ ਥੋੜਾ ਨਾ ਸਿਹਤ ਨਹੀਂ ਠੀਕ ਹੈਗੀ ਗਾਇਸ। ਮੇਰੀ ਸਾਈ ਤੱਕ ਠੀਕ ਨਹੀਂ ਹੈ, ਸਾਈ ਤਾਂ ਠੀਕ ਨਹੀਂ ਹੈ ਮਾਰੀ। ਜਿੱਦਾਂ ਨਾ ਉਹ ਜਿੱਦਾਂ ਜ਼ੁਕਾਮ ਵਗੈਰਾ ਬਹੁਤ ਜ਼ਿਆਦਾ ਹੋ ਗਿਆ ਆ, ਇਸ ਕਰਕੇ। ਹਾਏ ਰੱਬਾ, ਹਾਏ ਰੱਬਾ, ਕੱਪੜੇ ਕਿੱਥੇ, ਕੱਪੜੇ ਕਿੱਥੇ, ਕੱਪੜੇ ਕਿੱਥੇ, ਕੱਪੜੇ ਕਿੱਥੇ, ਕੱਪੜੇ, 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 ਕੱਪੜੇ ਪਤਾ ਹੀ ਨਹੀਂ ਕਿੱਥੇ ਆ।
ਚੱਲ ਕਰਦਾ ਤੂੰ।
ਆ ਗਿਆ।
ਮੈਨੂੰ ਤਾਂ ਰੋਜ਼ ਕਰਦਾ ਰੋਜ਼।
ਮੈਨੂੰ ਕੀ ਕਰਦਾ?
ਮੈਂ ਸੋਚ ਕੇ ਮੇਰੀ ਰਾਤ ਮੇਰੇ ਮੈਂ ਬਚ ਕੀਤਾ।
ਫੇ ਫੇ
ਮੇਰਾ ਪੁੱਤ
ਕਾਲੂ।
ਉਹਨੂੰ ਤਾਲੂ।
ਨੰਨੂ ਸਾਡਾ ਕਾਲੂ ਆ ਯਾਰ। ਸਿਰ ਬਹੁਤ ਹੀ ਜ਼ਿਆਦਾ ਪੇਨ ਹੋ ਰਿਹਾ ਮੇਰਾ, ਇੰਨਾ ਕੁ ਜ਼ਿਆਦਾ। ਤੇ ਬਿੱਕੂ, ਮੇਰਾ ਸਿਰ ਬਹੁਤ ਦੁਖਦਾ ਪਿਆ।
ਜੀ ਲਓ ਵੀ, ਹੁਣ ਆਪਾਂ ਚੱਲੇ ਆ ਜਲੰਧਰ ਨੂੰ ਤੇ ਅੱਜ ਦਾ ਬਲੌਗ ਜਿਹੜਾ ਆ ਤੁਹਾਡੇ ਲਈ ਬਹੁਤ ਖਾਸ ਆ। ਤੇ ਮੈਂ ਤੇ ਮੋਮ ਤੇ ਪ੍ਰੀਤ ਤੇ ਮਨਵੀਰ।
ਯੈਸ। ਸਨਵੀਰ।
Mummy say hello.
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 So hello ਸਾਰਿਆਂ ਨੇ ਕਰ ਲਈ ਆ। ਸੋ ਤੁਸੀਂ ਸਾਰੇ ਜਾਣੇ ਸਾਡੇ ਬਲੌਗ ਨਾਲ ਬਣੇ ਰਹੋ, ਬੜਾ ਕੁਝ ਦੇਖਣ ਨੂੰ ਮਿਲੂਗਾ ਤੁਹਾਨੂੰ।
ਯੈਸ।
ਸੋ ਸਾਡੇ ਬਲੌਗ ਦੇ ਨਾਲ ਜ਼ਰੂਰ ਬਣੇ ਰਹੋ
ਗੱਡੀ ਮਾਰ ਦੋ।
ਹਾਂਜੀ।
ਨਾਨੀ ਠਹਿਰ, ਰੁਕ ਜਾ।
ਤੇ ਕਰਦੇ ਆਂ ਗੱਲਾਂ ਬਾਤਾਂ ਹੋਰ ਵੀ ਬਹੁਤ।
ਚੁਗਲੀ ਜਾਵੇਗੀ।
ਜੀ ਲੋ ਵੀ, ਹਾਂਜੀ, ਆਹ ਮੁੰਡਾ ਆਪਣਾ ਭਰਾ ਆ। ਕਿੱਦਾਂ ਫੇਰ ਉਸਤਾਦ? ਵਧੀਆ, ਠੀਕ ਠਾਕ। ਲੋ ਵੀ, ਚਾਹ ਲੈ ਕੇ ਆਇਆ ਗੁਰਪੁਰਬ ਲਈ। ਚਾਹ ਪੀਓ, ਗੁਰਪੁਰਬ, ਗੁਰਪੁਰਬ ਗੁਰੂ ਜੀ ਦਾ। ਆ ਆ ਫੜਿਓ। ਉਹ ਗੁਰਪੁਰਬ ਗੁਰਾਂ ਦਾ ਆਇਆ। ਆ ਯਾਰ, ਆ ਕੀ ਆਹ ਕੀ ਸਿੱਟਿਆ ਆਰੇ
ਪਾਪਾ ਕਾ ਅੱਗੇ ਅੱਗੇ ਆ ਜਾਓ।
ਯਾਰ? ਕੈਂਡੀ ਮੰਗਦਾ ਸੀ ਸੱਚ, ਲਿਆਂਦੀ ਨਹੀਂ। ਅੱਗੇ ਲੈ ਦਿੰਦਾ ਪੁੱਤ। ਓਕੇ ਬ్రో, ਚੰਗਾ ਮੇਰਾ ਭਰਾ, ਓਕੇ। ਚਲੋ ਬੈਠੋ ਵੀ, ਚਲੀਏ। ਐਕਸੀਡੈਂਟ ਕਿੰਨਾ ਗੰਦਾ ਹੋਇਆ ਪਿਆ ਤੇ ਬੱਸ ਜਿਹੜੀ ਸਰਕਾਰੀ, ਲੋਕ ਪਤਾ ਨਹੀਂ ਕੁਝ ਹੋਇਆ ਨਾ ਹੋਵੇ, ਲੋਕ ਇੰਨੇ। ਆਹ ਦੇਖੋ ਕੀ ਬਣਿਆ ਪਿਆ ਬੱਸ ਦਾ।
ਇਹ ਉਹਦੇ ਟਰੱਕ ਉਹ ਵਿੱਚ ਵੱਜਿਆ ਵਾ।
ਓਏ ਹੋਏ, ਵੱਜਿਆ ਕੱਚ।
ਤਾਂ ਪਿੱਛੋਂ ਚੀਜ਼ ਵੱਜੀ ਆ।
ਅੱਛਾ, ਬੱਚਾ ਵੀ ਬੱਸ ਸਿੱਧੇ ਉੱਤੇ ਡਿਵਾਈਡਰ ਤੇ ਚੜੀ ਆ।
ਔਖਾ ਭਰਾਵਾ, ਪੱਦ ਪੁੱਦ ਬਹੁਤ ਖਤਰਨਾਕ ਇਹਦੇ।
ਮਨਵੀਰ ਚੱਲ ਥੱਲੇ ਕੁਛ ਕਰਕੇ ਆ। ਓਏ ਮਨਵੀਰ ਦਾ ਕੰਮ।
ਆ ਗੰਦ, ਇੰਨੀ ਮੁਸ਼ਕ, ਇੰਨੀ ਮੁਸ਼ਕ।
ਹੂੰ।
ਓਏ ਬਾਹਰ ਆ, ਲੈਟਰਿੰਗ ਕਰ ਆ ਕੇ ਬਾਹਰ ਆ ਜਾ, ਆ ਜਾ।
ਦਾਦੀ ਹੋਈ
ਮੈਂ ਦਾਤਾ ਪੱਦ ਨਾਲ ਛੇਵਾਂ ਪੱਦ ਆ ਤੇਰਾ। ਉਹ ਬਾਬਾ ਫੇਰ ਮਾਰਤਾ। ਦੇਖਿਆ ਮੈਂ ਪਹਿਲਾਂ ਕਿਹਾ, ਦੇਖਿਆ ਕੰਮ ਚੱਕਦਾ ਕਿ ਨਹੀਂ ਪੂਰਾ? ਆਪਣੇ ਤੇ ਕੈਮਰਾ ਮਾਰ ਜਨਾਬ, ਨਿਕਲਦੀਆਂ ਗੱਡੀਆਂ 'ਚ ਨਹੀਂ ਹੁਣ। ਉਧਰ ਦੇਖ। ਓ ਹੂੰ ਭੈਣ ਦੀ ਆ ਕੈ ਬੈਟਰੀ ਨਾ ਫੜ ਜੇ ਫੋਨ ਦੀ ਮੁਸ਼ਕ ਨਾਲ। ਉਹ ਇਹਨੇ ਪੈਂਟ ਸਾੜ ਦੇਣੀ ਆਪਦੀ, ਦੇਖ ਲਈ, ਪੱਕੀ ਗੱਲ ਆ। ਡਬਲ ਪਜਾਮਾ ਇਹਦੇ ਜਿਹੜਾ ਪਾਇਆ ਨਾ ਤੁਸੀਂ ਦੇਖੀ, ਸੜਿਆ ਹੋਣਾ ਥੱਲਿਓਂ। ਉਹਨੂੰ ਓਏ ਉਹਨੂੰ ਫਰਕ ਹੀ ਨਹੀਂ ਕੋਈ।
ਉਹ ਬੋਤਲ ਨਹੀਂ ਕੱਢਦਾ।
ਇਹ ਫੂਸੀਆਂ ਹੀ ਛੱਡੀ ਜਾਂਦਾ ਆ ਅੰਦਰ ਬੈਠਾ, ਮੁਸ਼ਕ ਗੰਧ ਕੱਢਣ ਦਿਆ। ਉਹ ਵੀ ਆਪਾਂ ਲੱਗੇ ਇੱਥੇ ਨਾਰੀਅਲ ਪਾਣੀ ਲੈਣ। ਆ ਦੇਖੋ ਵੀ ਲੈ ਲਿਆ ਇੱਧਰ। ਉਧਰ ਕੁੜੀਆਂ ਮਿਲ ਗਈਆਂ ਪ੍ਰੀਤ ਨੂੰ, ਦੇਖੋ ਉਹਨਾਂ ਨੇ ਆਵਾਜ਼ ਮਾਰ ਲਈ ਸਾਨੂੰ ਸਾਡੀ ਗੱਡੀ ਦੇਖ ਕੇ। ਅਸੀਂ ਗੱਡੀ ਮੈਂ ਸੰਤਰਾ
ਲਿਆਉਣ।
ਮੈਂ ਵੀ ਆਵਾਂ।
ਹਮ ਖਾਏਂਗੇ ਸੰਤਰੇ, ਸੰਤਰੇ ਖਾਏਂਗੇ ਸੰਤਰੇ।
ਭਲੇ ਨੂੰ ਉਹ ਵੀ ਪੂਰੇ ਹੋ ਜਾਂਦੇ ਆ।
ਕੀ ਕੀਵੀ ਫਲ?
ਇਹ ਵੀ ਫਲ ਖਾਇਆ ਕਰੋ ਤਾਂ।
ਇਹ
ਹੁੰਦਾ ਤਾਂ ਮਹਿੰਗਾ ਆ।
ਇਹ
ਕਮਜ਼ੋਰੀ ਦੂਰ ਕਰਦੀ। ਨਹੀਂ, ਉਹ ਚੱਪਣ ਕੱਦੂ ਕਿੰਨੇ ਸੋਹਣੇ ਭੈਣ, ਦੇਖੀ ਆਇਓ ਇੱਧਰ।
ਉਹ ਕੜੇ ਉਹ ਸ਼ੇਲਾ
ਇਹ ਤਾਜ਼ੇ ਆ।
ਨੰਨੂ, ਕੀ ਕੀ ਆ?
ਆਹ ਵੀ ਕਿੰਨਾ ਸੋਹਣੇ ਪਏ।
ਮੰਮੀ, ਆ ਇਹਨੂੰ ਪੁੱਛੋ ਕੀ ਕੀ ਆ। ਨੰਨੂ, ਕੀ ਕੀ ਫਰੂਟ?
ਕੀ ਕੀ?
ਸ਼ੂਟ ਕੜੇ
ਆ ਦਿਓ ਦਿਓ।
ਹਾਂ,
ਦੇਖਿਆ ਚੱਪਣ ਕੱਦੂ ਕਿੰਨੇ ਸੋਹਣੇ।
ਕਿਆ
ਕੀ ਮੈਨੂੰ ਕੀ ਪਤਾ, ਤੂੰ ਦੱਸ ਕੀ ਸੀਗਾ?
ਉਹਦੇ 1.5 ਕਿਲੋ
ਪਾਪਾ ਨੂੰ ਖਾਣੇ।
ਹੋਰ ਹਿਸਾਬ ਨਾਲ
ਹਾਂਜੀ,
ਚੱਪਣ ਕੱਦੂ ਦੇਖੋ।
ਆ ਗਲਾ
ਆਹੋ,
ਕੀ
ਚੱਪਣ ਕੱਦੂ,
ਚਲੋ।
ਆ ਗਲਾ ਯਾਰ।
ਚੱਪਣ ਕੱਦੂ।
ਚੁਕੰਦਰ, ਚੁਕੰਦਰ ਵੀ ਬਹੁਤ ਵਧੀਆ ਖਾਣੀ ਸਵੇਰ ਨੂੰ।
ਉਹ ਤੁਸੀਂ ਖਾਂਦੇ
ਹਾਂਜੀ, ਆਪਾਂ ਆ ਗਿਆ ਜੀ ਰਾਜਾ ਸਾਹਿਬ ਜੀ ਤੇ। ਹਾਂਜੀ,
ਆਪਾਂ ਪਹੁੰਚ ਚੁੱਕੇ ਹਾਂ ਜੀ ਰਾਇਆ ਸਾਹਿਬ।
ਲਓ ਮੈਂ ਫੜੋ ਰੁਮਾਲ ਬੰਨ ਲਵਾਂ।
ਹਾਂਜੀ,
ਤੁਹਾਨੂੰ ਪਤਾ ਹੀ ਆ, ਐਤਵਾਰ ਨੂੰ ਆ ਜਾਈਦਾ ਆ ਸੰਡੇ ਸਾਡੇ ਰਾਜਾ ਸਾਹਿਬ ਜੀ ਦੇ ਦਰ ਤੇ। ਸਾਨੂੰ ਬੁਲਾਉਂਦਾ ਰਾਜਾ ਸਾਹਿਬ ਜੀ, ਬੁਲਾ ਲੈਂਦੇ ਸਾਨੂੰ ਹਰੇਕ ਸੰਡੇ।
ਤੇ ਸਾਨੂੰ ਇਹ ਜਲਦੀ ਜਲਦੀ ਬੁਲਾ ਲੈਂਦੇ ਆ। ਸਾਨੂੰ ਕਹਿੰਦੇ ਤੁਸੀਂ ਵੀ ਨਾਰਾਜ਼ ਨਾ ਹੋ ਜਿਓ ਕਿ ਤੁਹਾਨੂੰ ਅਸੀਂ ਬੁਲਾਇਆ ਨਹੀਂ।
ਹਾਂਜੀ, ਸਾਨੂੰ ਚਿੱਠੀਆਂ ਪੈਂਦੀਆਂ ਰਹਿੰਦੀਆਂ ਦਰ ਤੋਂ, ਕਿ ਨਹੀਂ ਪ੍ਰੀਤ?
ਹੋਰ ਸਹੀ ਗੱਲ ਆ, ਸਹੀ ਗੱਲ ਆ।
ਸਾਡੀਆਂ ਚਿੱਠੀਆਂ ਪੱਕੀਆਂ ਹੀ ਆ ਹੁਣ
ਹੁਣ ਸਾਡਾ ਮਨਵੀਰ ਐ ਨਾ, ਮਤਲਬ ਉਹ ਵੇਟ ਕਰਨ ਦੇ ਕਿਹੜੇ ਟਾਈਮ ਮੱਥਾ ਟੇਕ ਲਵਾਂ ਬਸ।
ਵੀ ਮੈਨੂੰ ਖਿਡੌਣੇ ਮਿਲਣ।
ਹਾਂ,
ਉਹਨਾਂ ਦੇ ਦੁਆਲੇ ਚੜਾਂ।
ਰੁਕ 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 ਮਨਵੀਰ, ਰੁਕ ਪੁੱਤ, ਇੱਕ ਮਿੰਟ ਰੁਕ, ਗੱਡੀ ਜਾ ਲੈਂਦੇ ਬਸ ਇੱਕ ਵਾਰੀ। ਬੰਨ ਲਿਆ ਰੁਮਾਲ?
ਦੰਗਾ ਮੈਂ
ਬਹੁਤ ਸਹੀ ਬੰਨ ਹੋ ਰਿਹਾ। ਮਨੂ ਆ ਜਾ,
ਆ ਦੇ
ਚੱਲ ਆਇਆ।
ਦਿਖਾਈ ਦੇ।
ਚਲੋ ਜੀ ਮਨਵੀਰ
ਚੱਲ ਚੱਲ, ਮੈਂ ਬਣਾਉਂਦਾ।
ਆ ਲਓ।
ਹਲੋ ਜੀ, ਦਰਬਾਰ ਵੀ।
ਕੀ ਲੋ ਵੀ ਆ ਗਏ ਆ।
ਵਾਹਿਗੁਰੂ।
ਜੈ ਰਾਜਾ ਸਾਹਿਬ ਜੀ ਸਾਰੀ ਸੰਗਤ ਨੂੰ। ਹਾਂਜੀ।
ਨੰਨੂ ਸਾਡਾ ਬਹੁਤ ਪਿਆਰ ਕਰਦਾ ਹੈ ਰਾਜਾ ਸਾਹਿਬ ਨੂੰ।
ਹਾਂਜੀ, ਸਾਰੇ ਪਿਆਰ ਕਰਦੇ ਆ, ਨੰਨੂ ਵੀ ਪਿਆਰ ਕਰਦਾ, ਮੰਮੀ ਵੀ ਕਰਦੀ, ਬਸ ਸਾਰੇ ਬਹੁਤ ਪਿਆਰ ਕਰਦੇ। ਸੋ ਮਨਵੀਰ ਮੰਮੀ ਦੇ ਕਿੱਦਾਂ ਭੱਜਣ ਦਿਆ।
ਹਾਂ।
ਆ ਗਏ ਰਾਜਾ ਸਾਹਿਬ, ਲੈ ਵੀ ਜੰਨਤ ਜੰਨਤ।
ਜਦੋਂ ਇਹਨੇ ਸਕੂਲ ਜਾਣਾ ਹੁੰਦਾ ਨਾ, ਉਦੋਂ ਕਹਿ ਦਿੰਦਾ ਵੀ ਰਾਜਾ ਸਾਹਿਬ ਲੈ ਜਾਓ।
ਹਾਂ, ਰਾਜਾ ਸਾਹਿਬ ਜਾਣਾ, ਜੰਨਤ ਚ ਆ ਗਏ। ਕਿਆ ਬਾਤ। ਲੋ ਵੀ ਇਹ ਸਾਡੀ ਜੰਨਤ, ਇੱਥੇ ਸਾਡੀ ਜੰਨਤ ਹੈ ਜੰਨਤ। ਇੱਥੇ ਆ ਗਏ ਨਾ ਸਕੂਨ ਇੰਨਾ ਕੁ ਜ਼ਿਆਦਾ ਮਿਲਦਾ। ਵੀਰ ਹੋਣੀ ਇੱਧਰ ਸੇਵਾ ਕਰਦੇ ਪਏ ਨੇ ਤੇ ਇੱਥੇ ਆ ਕੇ ਸਕੂਨ ਸਾਨੂੰ ਇੰਨਾ ਕੁ ਮਿਲਦਾ ਵੀ ਕੋਈ ਹਿਸਾਬ ਨਹੀਂ।
ਸੇਵਾ ਕਰਦੇ।
ਬਹੁਤ ਸਕੂਨ ਆ, ਬਹੁਤ ਜ਼ਿਆਦਾ ਦਰ ਤੇ ਸਕੂਨ ਆ।
ਮੇਰਾ ਮਨਵੀਰ ਭੱਜਿਆ।
ਹੈਂ ਤੇ ਹਾਂਜੀ ਮੰਮੀ, ਕਿੱਦਾਂ ਮਿਲਦੀ ਖੁਸ਼ੀ ਆ ਕੇ? ਕੀ ਕਰਨਾ, ਕੀ ਲੈਣਾ?
ਹਾਂ, ਬਹੁਤ ਸੋਹਣਾ ਹੱਥ ਹੁੰਦਾ।
ਹੱਥ ਧੋਣੇ? ਮੈਂ ਤਾਂ ਪੈਸੇ ਮੰਗਦੇ ਮੱਥਾ ਟੇਕਣ ਲਈ ਦਿੰਦਾ ਮੈਂ। ਲੋ ਵੀ
ਆ ਜਾ।
ਮੰਮੀ ਮਨਵੀਰ
ਇਹਦਾ ਵੀ ਕਿੱਦਾਂ ਤਾਂ ਨੂੰ ਸੁੱਟ। ਆ ਜਾ ਫੇ ਮਨਵੀਰ, ਆ ਜਾ।
ਚਲਾ ਆ।
ਆ ਇੱਥੇ ਬਾਹਰ ਆ।
ਤੂੰ ਕਰ ਲੈ ਥੱਲੇ। ਕਿਆ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਜੀ।
ਉਹ ਤੇ ਕੀ ਕਰਦਾ ਆ?
ਆਪਾਂ ਲੱਗੇ ਜੀ ਮੱਥਾ ਟੇਕਣ। ਚਲੋ ਅੱਗੇ ਜੋ ਵੀ ਕਰ ਲਓ ਦਰਸ਼ਨ ਰਾਜਾ ਸਾਹਿਬ ਜੀ। ਜੈ ਰਾਜਾ ਸਾਹਿਬ ਜੀ ਸਾਰੀ ਸੰਗਤ ਨੂੰ। ਆ ਦੇਖੋ ਮੱਥਾ ਟੇਕਦੇ ਆ।
ਕਹਿੰਦੇ ਰਾਜਾ ਸਾਹਿਬ ਤੋਂ ਕੁਛ ਨਾ ਕੁਛ ਇਹਨੇ ਚੀਜ਼ ਲੈ ਕੇ ਜਾਣੀ ਹੀ ਹੁੰਦੀ ਆ, ਕਹਿੰਦਾ ਕਿਤੇ ਮੇਰੇ ਹੱਥ ਖਾਲੀ ਨਾ ਰਹਿਣ। ਉਧਰੋਂ ਸਾਡਾ ਵਿਕਰਮ ਓਦਾਂ ਦਾ ਰਲ ਜਾਂਦਾ ਨਾਲ।
ਆਹ ਹੀ ਲੈ ਕੇ ਦੇਈ ਉਹਨੂੰ, ਅੱਗੇ ਇੰਨੀਆਂ ਕੁ ਪਈਆਂ ਆ।
ਭਾਈ ਕਿੰਨੇ ਦੀ ਇਹ?
ਇਹ ਕੀ ਕਰਨੀਆਂ ਤੇ ਪਈਆਂ।
ਮੰਮਾ, ਸੱਚ ਤੁਸੀਂ ਆਪਣੇ ਟੌਪਸ ਦੇਖ ਲਓ, ਜੇ ਦੇਖ ਲਓ ਲੈਣੇ ਤਾਂ।
ਹਾਂ
ਕਲੈਪ ਲੈਣਾ ਹੀ ਉਹਨੂੰ, ਕਲੈਪ ਨਹੀਂ ਸਹੀ ਮਿਲਣਾ।
ਇਹ ਹੈ ਨਹੀਂ ਇਦਾਂ ਦੀਆਂ ਚੀਜ਼ਾਂ ਦੇ ਬਿਲਕੁਲ ਲਾਈਕ।
ਹੈਂ
ਇਹਨੂੰ ਜਿਹੜੀ ਚੀਜ਼ ਦੇਖ।
ਉਹ ਬਾਈ ਸਟੀਅਰਿੰਗ ਵਾਲੀ ਗੱਡੀ ਕਿੰਨੇ ਦੀ ਆ?
ਕਿਹੜੀਆਂ?
ਉਹ ਵਾਲੀ ਗੋਲ ਬਾਈ ਦੇ ਦੇ ਯਾਰ, 2 ਮਿੰਟ ਉੱਥੇ ਕਰੀ ਜਾਣਾ। ਕਰਾ ਲਈ ਫੋਨ ਮੇਰਾ ਭਰਾ। ਉਹ ਵਾਲੀ ਗੱਡੀ ਕਿੰਨੇ ਦੀ ਆ? ਉਹ ਵਾਲੀ
ਕਿਹੜੀ? ਉਹ 550 ਦੀ।
ਉਹ ਬਾਬਾ 450 ਦੀ ਦਿੰਦੇ।
550 ਦੀ। ਇੱਕ ਉਹ 350 ਦੀ ਵੀ ਹੈਗੀ, ਉਹ ਤਾਂ
ਉਹ ਕਿੰਨੇ ਦੀ ਆ ਉਹ ਵਾਲਾ?
350 ਦੀ ਆ, 850 ਰੁਪਏ ਦੀ।
ਹੂੰ ਹੂੰ
ਨਹੀਂ ਦੇਣਾ।
ਰੁਪਇਆ ਦਿਓ।
ਸਬਰ ਆ ਦੇ ਦੇ ਤੈਨੂੰ ਬਈ, ਇਹ ਚੱਲਦਾ ਨਹੀਂ ਹੈ।
ਖੁੱਲਾ ਪੀਸ ਲੱਗਦਾ ਇਹ ਵੀ। ਆਹੋ। ਦੇਖ ਲੈ, ਏਦਾਂ ਕਰਦਾ ਜਾਣਾ। ਦੇਖ ਲੈ, 350 ਰੁਪਏ ਦਾ। ਕਿੰਨੇ ਦਾ ਸੀ ਉਸਤਾਦ?
ਇਹ 350, 300 ਲੱਗ।
300।
ਨਹੀਂ।
ਮੁੰਡਾ ਸਾਡਾ ਨਹੀਂ ਹਟਦਾ, ਦੇਖੋ ਨਾ, ਕਹਿੰਦਾ ਚਿੜੀ ਲੈਣੀ ਆ। ਇਹ ਕਿੰਨੇ ਦੀ ਆ? 100 ਰੁਪਏ ਦੀ। ਇਹ ਕਿੰਨੇ ਦੀ?
ਇਹ ਵੀ 100 ਰੁਪਏ।
ਉਹ ਕਿੰਨੇ ਦੀ?
ਉਹ ਵੀ 100 ਰੁਪਏ।
ਜ਼ਿਆਦਾ ਆ 100 ਰੁਪਈਆ। ਸਹੀ ਸਹੀ।
ਇਹ ਤੋਂ ਘੱਟ ਨਹੀਂ।
ਚੱਲ ਲੈ ਦੇ ਉਹਨੂੰ, ਚੱਲ ਇੱਕ ਚਿੜੀ ਜੀ ਮੰਗਦਾ ਤਾਂ ਲੈ ਦੇ ਚੱਲ। ਕੀ ਕਰਨੀ ਆ?
ਕਿਹੜਾ ਕਲਰ ਲੈਣਾ?
ਮੈਂ ਵੜ ਕਰ
ਆ ਲੈਣੀ।
ਆ ਨਾ।
ਠੀਕ ਆ, ਓਕੇ ਆ। ਆ ਜਾ ਹੁਣ ਇੱਧਰ ਨੂੰ ਲੈ ਲਈਏ ਚਿੜੀ, ਆ ਜਾ। ਚੱਲ ਆ ਜਾ। ਮਿਲ ਗਈ ਮੈਨੂੰ ਵੀਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕਿੱਦਾਂ, ਠੀਕ ਹੈ ਤੁਸੀਂ? ਵਧੀਆ ਵਧੀਆ। ਤੁਹਾਡੀਆਂ ਵੀਡੀਓ ਹੀ ਦੇਖਦੇ ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਹੋਰ ਕਿੱਦਾਂ ਮੇਰਾ ਭਰਾ, ਠੀਕ ਠਾਕ ਹੈ?
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ ਠੀਕ ਠਾਕ?
ਬਸ ਵਧੀਆ, ਪਰਮਾਤਮਾ ਨੇ ਇੱਥੇ ਹੀ ਮਿਲਾਉਣਾ ਸੀ ਆਪਾਂ ਨੂੰ।
ਹੋਰ ਹੋਰ ਆਜੋ ਸਾਈਡ ਨੂੰ ਖੜ ਜਾਓ। ਹੋਰ ਸੁਣਾਓ ਕਿੱਦਾਂ ਮਨਵੀਰ?
ਉਧਰ ਤੋਂ ਆਏ ਆ ਦੀਦੀ ਹੁਣੀ।
ਅੱਛਾ, ਨਕੋਦਰ ਤੋਂ ਆਏ? ਉਹ ਬੱਲੇ ਬੱਲੇ, ਆ ਸਾਡਾ ਸਨਵੀਰ।
ਹਾਂਜੀ, ਨਕੋਦਰ ਤੋਂ ਆ ਅਸੀਂ। ਆਏ ਕਾਹਦੇ ਤੇ?
ਸਨਵੀਰ।
ਕਾਕੇ ਓਏ। ਹਾਂਜੀ।
<laughs>
ਤੂੰ ਮੰਮੀ ਕਰਨਾ ਆ, ਮੱਥਾ ਟੇਕਣਾ ਆ?
ਇਹ ਘੁੰਮੀ
ਓਏ ਤੂੰ ਗੱਡੀ ਚਲਾਈ ਜਾਂਦਾ ਹੈ? ਇਧਰ ਆ, ਥੱਲੇ ਉਤਰ। ਲੋ ਵੀ ਦੀਦੀ ਹੁਣੀ ਮਿਲੇ ਸੀ ਤੇ ਬਹੁਤ ਵਧੀਆ ਲੱਗਾ ਮਿਲ ਕੇ। ਤੇ ਆਹ ਦੇਖੋ ਤਾਂ ਮਨਵੀਰ ਸਾਡਾ। ਸੋ ਜਦੋਂ ਸੰਗਤ ਮਿਲਦੀ ਆ ਬਹੁਤ ਵਧੀਆ ਲੱਗਦਾ ਆ। ਕੀ ਲੈ ਕੇ ਦੇਣਾ? ਪ੍ਰੀਤ ਲੈ ਕੇ ਦੇਣ ਲੱਗੀ ਕੁਝ ਮੈਨੂੰ।
ਆਹਾ।
ਇਹ ਕੀ ਆ?
ਨਹੀਂ
ਦਿਖਾਈ।
ਸੈੱਲ ਲੈਣੇ,
ਉਹਦਾ ਕੈਮਰਾ ਉਹ ਤੁਹਾਡੀ ਨੂੰ।
ਸੈੱਲ ਵਧੀਆ ਹੀ ਲਿਓ, ਪਰ ਜਿੱਥੋਂ
ਚੱਲ ਮਿਲ ਜਾਣਗੇ ਸੈੱਲ ਟਾਈਮ ਪੀਸ ਵਾਲੇ।
ਟਾਈਮ ਪੀਸ ਦੇ ਕਿਹੜੇ ਕੰਪਨੀ ਦੇ ਆ? ਲੋ ਵੀ ਹੁਣ ਮੈਂ ਲੱਗਾ ਆ ਖਾਣ ਕੁਲਚਾ। ਇੱਧਰ ਅੰਕਲ ਹੁਣੀ ਬਣਾਉਂਦੇ ਪਏ ਆ ਕੁਲਚੇ, ਇੱਕ ਨੰਬਰ ਦੇ ਵਧੀਆ ਸਵਾਦ ਕੁਲਚੇ। ਜਿੰਨਾਂ ਨੂੰ ਕੁਲਚਾ ਰੈਡੀ ਹੁੰਦਾ ਉਹਨਾਂ ਨੂੰ ਮੈਂ ਕਿਹਾ ਬਲੌਗ ਰੈਡੀ ਕਰ ਲਈਏ।
ਉਹਨਾਂ ਨੂੰ ਅਸੀਂ ਰੈਡੀ ਹੋ ਜਾਈਏ।
ਪ੍ਰੀਤ ਕਹਿੰਦੀ ਮੈਂ ਖਾਣਾ ਨਹੀਂ। ਉਹ ਅੰਕਲ ਥੋੜੀ ਜਿਹੀ ਮਿਰਚ ਜ਼ਿਆਦਾ ਉਹਦਾ ਬਸ ਉਹਦਾ ਚਲੋ ਕੋਈ ਗੱਲ ਨਹੀਂ, ਦੇਖ ਲਓ। ਉਹ ਵੀ ਮਿਕਸ ਹੋਣ ਲੱਗ ਪਏ ਹੈ।
ਮਿਰਚ ਬਿੱਕੂ ਇੰਨੀ ਜ਼ਿਆਦਾ ਵੀ ਨਾ ਪਵਾਇਓ ਕਿ ਜਿਹੜੀ ਤੁਹਾਡੇ ਤੋਂ ਸਹਿ ਨਾ ਹੋਵੇ।
ਮੈਂ ਕਿਹਾ ਜ਼ਿਆਦਾ ਆਇਆ, ਅੰਕਲ ਨੂੰ ਕਿਹਾ।
ਅੱਛਾ ਅੱਛਾ।
ਹੁਣ ਦੱਸ, ਪ੍ਰੀਤੀ ਨੂੰ ਵੀ ਉੱਚਾ ਸੁਣਨ ਲੱਗ ਪਿਆ ਅੱਜ ਕੱਲ੍ਹ।
ਉਹ ਕਹਿੰਦੀ ਜ਼ਿਆਦਾ ਆ
ਉਹ ਨਹੀਂ ਹੁੰਦੇ ਏਅਰਬਡ, ਉਹ ਲੈ ਕੰਨਾਂ ਚ ਮਾਰਨ।
ਲੱਗਦਾ ਹੀ।
ਉਹ ਬੱਲੇ ਬੱਲੇ, ਆਹ ਦੇ ਪਤਾ ਤਾਕਤ ਵਾਲੀਆਂ ਚੀਜ਼ਾਂ ਪਾਉਂਦੇ ਅੰਕਲ। ਐਨਰਜੀ ਛੋਲੇ ਪਾਏ ਉਹ
ਅੰਕਲ ਨੂੰ ਪਤਾ ਮੁੰਡਾ ਜਿਮ ਵਾਲਾ ਆ।
ਜੇ ਮਾੜਾ। ਹਾਂਜੀ, ਚਲੋ ਫੇਰ ਹੁਣ ਕੁਲਚਾ ਕਰਾ ਲਈਏ, ਖਾ ਲਈਏ, ਫੇਰ ਤੁਹਾਨੂੰ ਟੇਸਟ ਦੱਸਦੇ ਆਂ।
ਟੇਸਟ ਦੱਸਦੇ ਆ।
ਖਾ ਕੇ ਪਤਾ ਲੱਗਦਾ ਨਾ।
ਤੁਸੀਂ ਵਲੌਗ 'ਚ ਦੇਖ ਸਕਦੇ ਹੋ।
ਹੋਰ ਹੋਰ ਹੋਰ।
ਹਾਂਜੀ, ਗੱਡੀ ਸਾਫ਼ ਕਰਨ ਵਾਲੇ ਆਏ, ਕਹਿੰਦੇ ਗੱਡੀ ਸਾਫ਼ ਕਰਨ ਵਾਲੇ।
ਹਾਂਜੀ ਹਾਂਜੀ, ਟੋਗਰੀ।
ਕੀ ਆ? ਕੌਣ?
ਟੋਗਰੀ।
ਗੱਡੀ ਸਾਫ਼ ਕਰਨ ਵਾਲੀ ਧੋਬੀ।
ਉਹ ਕੀ ਹੁੰਦਾ?
ਪਤਾ ਨਹੀਂ ਕੀ ਹੁੰਦਾ, ਲੈ ਦੇਖੀ ਆਹ
ਆ ਲੋ।
ਗੱਡੀ ਆ ਹੈ।
ਸ਼ੀਸ਼ਾ ਦੇਖੀ ਸਾਫ ਹੁੰਦਾ
ਕਹਿੰਦਾ ਗੱਡੀ ਸਾਫ਼ ਕਰਨ ਵਾਲੇ।
ਭਾਈ।
ਭਾਈ।
ਸ਼ੀਸ਼ੇ ਦੀ ਕੁਆਲਿਟੀ ਦੇਖਿਓ ਕਿੰਨੀ ਹੁੰਦੀ ਹੈ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਨੰਨੂ ਕੀ?
ਗੱਡੀ।
ਹਾਂ।
ਗੱਡੀ ਆਪੇ ਆਪ ਸਾਫ਼ ਕਰਨਾ ਹੈ ਭਾਈ।
ਭਾਈ ਸਾਹਿਬ ਕਰਨਾ ਇਹ ਤੋਂ ਕਿ ਚੱਜ ਨਾਲ ਕਰੋ।
ਭਾਈ ਚੱਲ ਜਾਂਦੇ हैं और मैं ਗੱਡੀ में ਸਾਫ਼।
ਇੱਦਾਂ ਦੀ ਮਾਮਾ ਗੱਡੀ ਸਾਫ਼ ਮੈਂ ਸ਼ੀਸ਼ਾ ਦੇਖੀ ਕਿੰਨਾ ਸਾਫ਼ ਹੁੰਦਾ ਪੂਰੀ ਇਹਦੇ ਨਾਲ।
ਕਹਿੰਦਾ ਮੇਰੀ ਗੱਡੀ ਸਾਫ਼ ਆ, ਚੱਜ ਨਾ ਕਰਿਓ।
ਆਹ ਦੇਖੋ ਕਿੰਨੀ ਸੋਹਣੀ ਗੱਡੀ ਹੋ ਗਈ ਸਾਫ਼, ਦੇਖੋ ਤਾਂ।
ਕਿੱਥੇ ਕਾਰ?
ਹਾਂ।
ਹਾਏ ਰੱਬਾ, ਟੀ ਟੀ ਹੋਈ ਆਂਦੀ ਵੀ ਸਿਰ ਦੁਖਦਾ। ਹਾਏ ਰੱਬਾ।
ਦੇਖ ਵੀ ਸ਼ੀਸ਼ਾ,
ਵਾਹਿਗੁਰੂ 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 ਵਾਹਿਗੁਰੂ।
ਹੋ ਗਿਆ ਸਾਫ਼, ਆ ਵੀ ਕਰ ਲਈ ਸਾਈਡ ਦਾ ਵੀ।
ਬਹੁਤ ਵਧੀਆ। ਦੋ।
ਜ਼ਿਆਦਾ ਘੱਟ ਮੁਝੇ ਮਿੱਦਰ।
ਹੋ ਗਈ ਸਾਫ਼?
ਮੈਂ ਤਾਂ ਸ਼ੀਸ਼ਾ ਚੈੱਕ ਕਰ।
ਛੋਟੇ ਸ਼ੀਸ਼ੇ ਤੇ ਫੇਰ ਲੱਗਦਾ ਗੱਡੀਆਂ ਜਿਹਦੀਆਂ ਵਿੱਚ ਵੀ। ਇਹਦੇ ਤਾਂ
ਓਕੇ ਆ।
ਸੌਂ ਗਿਆ?
ਹੋਰ।
ਲੈ ਤੇ ਇਹਦੇ ਤਾਂ ਸੁੱਤਾ ਹੋਇਆ ਰਾਜਾ।
ਆ ਨਿਆਣੇ ਆ ਵੀ ਸੌਂ ਗਿਆ ਬੜਾ ਵੀ।
ਵੱਡਾ ਵੀ ਸੌਂ ਗਿਆ। ਤੇ ਇਧਰੋਂ ਵਿਕਰਮ ਨੂੰ ਵੀ ਨੀਂਦ ਆਈ ਆ ਪੂਰੀ ਹੁਣ ਨੀਂਦ, ਬਟ ਸੌਣ ਹੀ ਹੋਣਾ ਹੈਗਾ।
ਸਵੇਰੇ ਤੁਸੀਂ ਟਾਈਮ ਨਾਲ ਉੱਠ ਗਏ ਨਾ ਤਾਂ
ਉਹ ਯਾਰ ਗੱਡੀ ਨਹੀਂ ਚੱਲਣ ਦੀ, ਮੈਂ ਤਾਂ ਬਹੁਤ
ਹਾਂ, ਗੱਡੀ ਨਹੀਂ ਨਾ
ਤਾਂ ਫਿਰ
ਬੁਰਾ ਹਾਲ ਆ।
ਚੱਲਦੀ ਤੁਹਾਡੇ ਤੋਂ।
ਨੀਂਦ ਆਉਂਦੀ ਨੀ।
ਗੱਡੀ ਚੱਲਣੀ ਨਹੀਂ ਹੈਗੀ।
ਨਹੀਂ ਚੱਲਦੀ।
ਹਾਂ, ਨਹੀਂ ਤਾਂ ਅਸੀਂ ਸੋਚਿਆ ਸੀ ਚੱਲ ਅਸੀਂ ਸਟੂਡ ਜਾ ਕੇ ਆਵਾਂਗੇ, ਪਰ ਨਹੀਂ ਜਾ ਹੋਣਾ ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਆ।
ਸਵੇਰ ਦੇ ਉੱਠਣ ਦੇ ਨਾਲ ਫਿਰ।
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਹਾਂ।
ਸੋਹਣਾ ਲੱਗਦਾ ਨਾ?
ਦੇਖ ਸ਼ਹਿਰ ਸ਼ਹਿਰ ਹੀ ਆ ਹਨਾ।
ਹੋਰ ਕੀ, ਸ਼ਹਿਰ ਪਤਾ ਕਿੰਨਾ ਵਧੀਆ
ਦੇਖ ਤਾਂ ਚਾਨਣ ਹੀ ਹੋਇਆ ਪਿਆ।
ਹੈ।
ਸ਼ਹਿਰ ਸ਼ਹਿਰ ਹੀ ਆ, ਐਵੇਂ ਪਿੰਡ 'ਚ ਚੱਲੇ ਲਈ ਜਗ੍ਹਾ ਆਪਾਂ ਬੇਚਿੱਤ ਨਹੀਂ ਮੈਂ ਦੇਖੀ ਐਵੇਂ ਬਾਹਰ ਵਧੀਆ।
ਸਹੀ ਗੱਲ ਆ, ਸ਼ਹਿਰ ਆ। ਸ਼ਹਿਰ ਦੇ ਵਿੱਚ ਏਦਾਂ ਬਸ ਚਾਨਣ ਹੀ ਰਹਿੰਦਾ।
ਸ਼ਹਿਰ 'ਚ ਫਾਇਦਾ, ਗੱਡੀ ਚੱਕ ਜਿੱਧਰ ਨੂੰ ਮਰਜ਼ੀ ਚੱਲ ਜਾ।
ਹਾਂ, ਲਾਈਟਾਂ ਹੀ ਲਾਈਟਾਂ।
ਸਹੀ ਗੱਲ ਆ।
ਆ ਨਹੀਂ ਕੰਮ।
ਸਕੂਨ ਜਿਹਾ ਮਿਲਦਾ ਨਾ।
ਹੋਰ ਇਹ ਥੋੜ੍ਹਾ ਆ ਵੀ ਪਿੰਡਾਂ 'ਚ ਤਾਂ ਐਵੇਂ ਲਾਈਟਾਂ ਬੁਝ ਜਾਂਦੀਆਂ ਇਸ ਟਾਈਮ ਨੂੰ।
ਹਾਂ, ਪਿੰਡਾਂ ਦੇ ਵਿੱਚ ਤਾਂ ਕੁਛ ਨੀ। ਉਹ ਲਾਈਟ ਚਲੇ ਗਈ ਤੇ ਆਉਣੀ ਨੀ ਮਰਦੀ।
ਤਾਕੀ ਕਿਹਦੀ ਖੁੱਲੀ ਆ?
ਆਹ ਤੱਕ ਹੀ ਖੁੱਲੀ ਸੀ।
ਹਾਂ।
ਹੁਣ ਲੱਗਿਆ ਲੋਕ ਹਨਾ।
ਸ਼ਹਿਰਾਂ ਦੇ ਵਿੱਚ। ਆਹੋ, ਗੱਡੀ ਲੋਕ ਹੀ ਹੋਣਾ।
ਉਹ ਦੇ ਆ ਕਿੰਨਾ ਸੋਹਣਾ।
ਹਾਂ, ਦੇਖੋ ਗੁਰਦੁਆਰਾ ਸਾਹਿਬ ਕਿੰਨੇ ਸੋਹਣੇ ਸਜਾਏ ਹੋਏ ਆ ਨਾ।
ਜਨਮ ਦਿਨ ਦੀ
ਉਹ ਦੇਖੋ ਕਿੰਨਾ ਵਧੀਆ
ਜਨਮ ਦਿਨ ਆਪਣਾ ਗੁਰੂ ਰਵਿਦਾਸ ਮਹਾਰਾਜ ਜੀ ਦਾ।
ਲਾਈਟਾਂ ਹੀ ਲਾਈਟਾਂ।
ਹਾਂ, ਜਨਮ ਦਿਹਾੜਾ।
ਉਹ ਹਾਂਜੀ, ਜਨਮ ਦਿਨ ਕਰਕੇ ਵੀ ਸਾਰਿਆਂ ਨੇ ਖੁਸ਼ੀ ਬਹੁਤ ਮਨਾਈ ਇਸ ਵਾਰ।
ਉਹ ਦੇਖੋ ਵਿਕਰਮ, ਉਹ ਦੇਖੋ।
ਆਹ ਦੇ ਕਿੰਨਾ ਸੋਹਣਾ
ਇਸ ਵਾਰ ਬਹੁਤ ਜ਼ਿਆਦਾ ਖੁਸ਼ੀ ਮਨਾਈ, ਬਹੁਤ ਜ਼ਿਆਦਾ।
ਜ਼ਿਆਦਾ
ਪਿਛਲੀ ਵਾਰ ਨਾਲੋਂ ਇਸ ਵਾਰ ਜ਼ਿਆਦਾ ਖੁਸ਼ੀ ਮਨਾਈ।
ਕਿੰਨਾ ਸਜਾ।
ਕਿੰਨਾ ਵਧੀਆ।
ਇਸ ਵਾਰ ਬੜਾ ਬੜਾ ਜ਼ਿਆਦਾ ਪੈਸਾ ਲੱਗਾ ਆਪਣੇ ਗੁਰਪੁਰਬ ਤੇ, ਨਗਰ ਕੀਰਤਨ ਤੇ ਅਖੰਡ ਪਾਠ ਤੇ।
ਮਤਲਬ ਗਲੀ ਗਲੀ ਦੇ ਲੋ ਵੀ ਲਾਈਟਾਂ ਨਾਲ।
ਹਾਂ, ਗਲੀ ਗਲੀ 'ਚ ਲਾਈਟ, ਗਲੀ ਗਲੀ 'ਚ ਲਾਈਟ,
ਗਲੀ ਗਲੀ 'ਚ ਲਾਈਟਾਂ ਲੱਗੀਆਂ।
ਹਰੇਕ ਘਰ ਤੇ ਲਾਈਟਾਂ ਲੱਗੀਆਂ ਨੇ।
ਦੀਵੇ ਵੀ ਜਗਾਉਣੇ ਆ।
ਹੈ।
ਦੀਵੇ ਵੀ ਜਗਾਉਂਦੇ ਹੁੰਦੇ ਆ।
ਮੰਮੀ ਆਪਾਂ ਵੀ ਘਰੇ ਮਾੜਾ ਮੋਟਾ ਜਗਾ ਲੂ ਲਈਏ ਦੀਵੇ ਦੂਵੇ।
ਆ
ਬਾਹਰ ਹੀ ਆ ਜੀ।
ਆਹੋ, ਬਾਹਰ ਹੀ ਆ।
ਆ ਇੱਧਰ ਲਾਈਟਾਂ ਲੱਗੀਆਂ ਦੇ।
ਹੋਰ ਹੋਰ।
ਮਤਲਬ ਜ਼ਿਆਦਾ ਨਹੀਂ, ਮਾੜੀਆਂ ਮੋਟੀਆਂ ਹਰੇਕ ਘਰੇ ਲੱਗੀਆਂ ਆ।
ਆਹੋ, ਸਾਰਿਆਂ ਜਿਹਨਾਂ ਘਰੇ ਹੈਗੀਆਂ ਲਾਈਆਂ ਉਹਨਾਂ ਨੇ।
ਹਾਂ।
ਸਾਡੇ ਵੀ ਹੈਗੀ, ਆਪਾਂ ਤਾਂ ਲਾਈ ਨੀ।
ਇੱਧਰ ਆ ਦੇਖੋ ਕਿੰਨਾ ਸੋਹਣਾ ਸਜਾਇਆ ਤੇ ਲੈ ਵੀ ਵਧੀਆ।
ਹਾਂ, ਸਾਡੇ ਵਿਕਰਮ ਨੂੰ ਸੌਂਕ ਜਿਹਾ ਸੀਗਾ।
ਆ
ਲਾਈਟਾਂ ਮੈਨੂੰ ਹੁੰਦਾ ਮੈਂ ਇਕੱਲਾ ਔਖਾ।
ਨਾਲ ਹੋਵੇ ਕੋਈ।
ਆ ਨਾਲ ਹੋਵੇ ਤਾਂ ਹੈ ਨਾ।
ਨਾਲ ਇੱਕ ਅੱਧਾ ਜਣਾ ਹੋਵੇ ਫੇਰ ਨਹੀਂ ਚੱਕਰ।
ਕੋਈ ਨਾ, ਮਨਵੀਰ ਨੇ ਵੱਡਾ ਹੋਇਆ ਨਾ ਤੁਹਾਡੇ ਦਾ।
ਹਾਂ, ਮੈਂ ਇਹੀ ਸੋਚ ਦਿੰਦਾ ਹਮੇਸ਼ਾ।
ਇਹਨੇ ਬਥੇਰੀ ਛੋਟੀ ਗੇਮ ਆ।
ਹਾਂ, ਉਹ ਬਹੁਤ ਕਾਇਮ ਆ ਪੂਰਾ।
ਹਾਂ,
ਹੁਣ ਦੇਖੀ ਤਾਂ ਜਹਾਜ਼ ਹੀ ਆ ਉਹ।
ਸਵੇਰੇ ਮੈਨੂੰ ਸੂਟ ਆ ਫੜਾਇਆ, ਮੈਂ ਤੁਰਨਾ ਨਹੀਂ, ਮੈਂ ਕਿਹਾ ਇਹਦੇ ਸੂਟ ਦੇ ਸੂਟ ਇਹ ਫੜਾਇਆ ਮੈਨੂੰ।
ਜੇ ਆਪਣੇ ਤੋਂ ਟਾਈਮ ਹੁੰਦਾ ਨਾ ਬਿੱਕੂ, ਤੁਹਾਨੂੰ ਇੱਥੋਂ ਗੋਲ ਗੱਪੇ ਖਿਲਾ ਕੇ ਲੈ ਲਾ ਰੇੜੀ ਆਣੀ।
ਮਗਰੋਂ ਮੈਨੂੰ ਕਹਿੰਦਾ, ਦਾਦੀ ਜੀ, ਨੇਪੀ ਵੀ ਚੇਂਜ ਕਰ ਦੋ।
ਦੁਨੀਆ ਦੇ ਹਾਲਾਤ ਮਾੜੇ ਹੀ ਆ
ਮੈਂ ਹੀ ਦਿਮਾਗ
ਹੋਰ
ਤੇ ਗੱਡੀ ਸਾਡੀ ਦੇ ਕੋਲ ਇੱਥੇ ਲੈ ਆਂਦੀ, ਬਸ ਨਾਲ ਹੀ ਲਾਤੀ ਗੱਡੀ
ਹੀ ਲੋਕਾਂ ਦੇ ਖਰਾਬ ਹੋਏ ਲੱਗਦੇ ਨੇ।
ਕੱਲ ਰਾਤ ਸਨਵੀਰ ਬਹੁਤ ਬਿਮਾਰ ਹੋ ਗਿਆ ਸੀ, ਅਸੀਂ ਉਹਨੂੰ ਲੈ ਕੇ
ਲਿਆਣ ਕੇ। ਔਰ ਵਿਚਾਰਾ ਇੰਨਾ
ਅੱਜ ਸਾਡਾ ਆ ਗਵਾਚ ਗਿਆ ਸੀ
ਗਏ। ਅੱਜ ਮਨਵੀਰ ਗੁਆਚ ਗਿਆ।
ਮਨਵੀਰ ਕੋਲ ਲੰਗਰ ਹਾਲ ਚ ਚਲ ਗਿਆ।
ਇਹਨੂੰ ਬੜਾ ਅਸੀਂ ਔਖਾ ਲੱਭਿਆ ਇਹਨੂੰ। ਮੈਂ ਕਦੀ ਅੰਦਰ, ਕਦੀ ਗੁਰਦੁਆਰੇ, ਕਦੀ ਬਾਹਰ, ਕਦੀ ਅੰਦਰ।
ਪਤਾ ਨੀ ਇਹ ਕਿੱਦਾਂ ਲੰਗਰ ਹਾਲ ਚ ਪਹੁੰਚ ਗਿਆ।
ਸਾਰਿਆਂ ਦੇ ਬਣੀਆਂ ਪਈਆਂ ਸੀ,
ਨਾ ਮਿੰਟਾਂ ਜੀ।
ਸਾਰਿਆਂ ਨੇ ਮੂੰਹ ਉੱਡ ਗਏ ਉੱਥੇ, ਜਿਹੜੇ ਸਾਨੂੰ ਦੇਖਦੇ ਉਹਨਾਂ ਦੇ ਮੂੰਹ ਉੱਡ ਗਏ।
ਮੂੰਹ ਉੱਡ ਗਏ ਸੀ ਇੱਕ ਮਿੰਟ।
ਹਾਂ, ਉਹ ਵਿਚਾਰੇ ਨੱਠੇ ਪਏ ਨੂੰ
ਹੋਰ
ਉਹ ਨੱਠੇ ਪੈਣ ਲੱਭਣ ਲਈ।
ਪੁੱਛਣ ਕਿੱਦਾਂ ਆਈਆਂ ਇਕੱਠੀਆਂ ਹੋ ਕੇ ਨਾ।
ਸਹੀ ਗੱਲ ਆ।
ਲੱਜ ਲੱਜ। ਇਹ ਪਤਾ ਨੀ ਇੱਧਰ ਉੱਧਰ ਕਿੱਦਾਂ ਹੋ ਗਿਆ, ਕਦੀ ਹੋਈ ਨੀ ਏਦਾਂ।
ਏਦਾਂ ਹੋਈ ਨੀ, ਇਹ ਪਿੱਛੇ ਹੀ ਆ ਜਾਂਦਾ ਹੁੰਦਾ ਸੀ ਆਪਣੇ।
ਕਦੀ ਗਿਆ ਨਹੀਂ ਉਹ।
ਹਾਂ, ਇਹਨੇ ਕਦੀ ਗਿਆ ਹੀ ਨਹੀਂ।
ਮੈਨੂੰ ਪਤਾ ਕਹਿੰਦਾ ਪਾਪਾ ਮੈਂ ਤੁਹਾਨੂੰ ਲੱਭਦਾ ਸੀ, ਮੈਨੂੰ ਕਹਿੰਦਾ।
ਹਾਂ ਹਾਂ,
ਹਾਂ, ਤੈਨੂੰ ਲੱਜਦਾ ਸੀ।
ਹਾਂ, ਇਹਨੂੰ ਮੇਰਾ ਭੁਲੇਖਾ ਪੈ ਗਿਆ।
ਇਹਦਾ ਮਤਲਬ ਵੀ ਤੂੰ ਪ੍ਰਸ਼ਾਦ ਲੈ ਕੇ ਸਾਡੇ ਵੱਲ ਨੂੰ ਆ ਗਿਆ।
ਅੱਛਾ,
ਇਹ ਹਾਂ, ਤਦੇ ਹੀ ਹੋਇਆ।
ਪ੍ਰਸ਼ਾਦ ਲੈ ਕੇ ਮੈਂ ਰੱਖਣ ਨਹੀਂ ਚਲੇ ਗਿਆ ਉਧਰ ਨੂੰ ਬੰਨੀ ਦੇ।
ਇਹ ਪਰੇ ਨੂੰ ਚਲ ਗਿਆ।
ਇਹ ਫਿਰ ਮੈਨੂੰ, ਹਾਂ, ਇਹ ਉਧਰ ਨੂੰ ਵੜ ਗਿਆ।
ਹਾਂ, ਠੀਕ ਆ, ਠੀਕ ਆ।
ਏਦਾਂ ਹੋਈ ਆ ਜਨਾਬ।
ਇਹ ਏਦਾਂ ਕਹਿ ਗਿਆ, ਏਦਾਂ ਹੀ ਫਾਇਦਾ ਦੋਸਤਾਂ
ਬੰਨੀ, ਬੰਨੀ ਤੋਂ ਕੰਮ ਖਰਾਬ ਹੋਇਆ ਜਦੋਂ ਬੰਨੀ ਦੇ ਪ੍ਰਸ਼ਾਦ ਰੱਖਣ ਗਿਆ ਥੱਲੇ
ਹਾਂ
ਉਹਦੇ ਹੀ
ਚੱਕ ਕੇ, ਤੇ ਇਹ ਉਧਰ ਨੂੰ ਚੱਲ ਗਿਆ। ਮੈਂ ਚੁੱਕ ਕੇ ਰੱਖਿਆ ਜਦੋਂ।
ਹਾਂ, ਗੱਲ ਏਦਾਂ ਹੀ, ਸਨਵੀਰ ਸਾਡਾ ਬਹੁਤ ਜ਼ਿਆਦਾ ਬਿਮਾਰ ਸੀਗਾ, ਉਹਦਾ ਕਰਕੇ ਹੁਣ ਨੀਂਦ ਆਈ ਜਾਂਦੀ ਸਾਰਿਆਂ ਨੂੰ, ਕਿਉਂਕਿ ਉਹਨੇ ਤਾਂ ਸੁੱਤਾ ਹੀ ਨਹੀਂ ਮੁੰਡਾ ਵਿਚਾਰਾ।
ਉਹਤੇ ਹੀ ਫੇਰ ਆਉਂਦੀ ਇਹ ਅਣੀਂਦੇ ਦੇ ਕਰ।
ਹਾਂ, ਮਤਲਬ 1% ਵੀ ਨਾ ਉਹ ਮੂੰਹ ਚੋਂ ਮਤਲਬ ਕਹਿ ਲਓ ਵੀ ਰੋਣਾ ਹੀ ਨਿਕਲੀ ਜਾਂਦਾ ਸੀ ਉਹਦਾ।
ਮੁੰਡਾ ਬਹੁਤ ਕੱਲ ਔਖਾ ਆਇਆ ਮਨਵੀਰ 4 ਵਜੇ।
ਮੈਂ ਤਾਂ ਆਪ ਰੋਣ ਲੱਗ ਪਈ ਸੀਗੀ।
ਆਹ ਉਹਦੀ ਹਸਪੀਟਲ ਲੈ ਕੇ ਉਹਨੂੰ ਰਾਤ ਨੂੰ।
ਰੋਣ ਵਾ ਮਨ ਭਰਦਾ ਸੀ ਦੇਖ ਕੇ ਨਿਆਣੇ ਵੱਲ।
ਇੱਧਰ ਨੂੰ ਕੇ ਦੇਖ।
ਬਹੁਤ ਔਖਾ ਹੋਇਆ।
ਹਾਂਜੀ ਜੀ, ਹੁਣ ਅਸੀਂ ਜਾ ਰਹੇ ਹਾਂ। ਮੈਨੂੰ ਬੈਠੋ ਪੁੱਤ, ਕੀ ਹੋਇਆ ਤੁਹਾਨੂੰ?
ਜੀ ਹੁਣ ਸਿੱਧਾ ਚੱਲੇ ਅਸੀਂ ਮਾਮਾ ਜੀ ਘਰੇ,
ਯੈਸ, ਮਾਮੇ ਘਰੇ ਚੱਲੇ ਹੁਣ ਅਸੀਂ।
ਫਿਰ ਉਸ ਤੋਂ ਬਾਅਦ ਅਸੀਂ ਘਰੇ ਜਾਣਾ ਆਪਾਂ।
ਘਰੇ ਜਾਣਾ ਸੀ, ਬਹੁਤ ਜ਼ਿਆਦਾ ਲੇਟ ਹੋ ਜਾਣਾ ਆ,
ਹੋਰ ਸਾਡਾ ਥੋੜਾ ਜਿਹਾ ਮਾਮੇ ਘਰੇ ਤਾਂ ਜਾਣਾ, ਕੰਮ ਆ ਕੋਈ ਥੋੜਾ।
ਮੈਨੂੰ ਪਤਾ। ਹਾਂਜੀ,
ਸਾਡਾ ਮੁੰਡਾ ਜੀ ਥੋੜਾ ਜਿਹਾ ਹੋਰ ਹਿਸਾਬ ਕਿਤਾਬ ਹੋਇਆ ਪਿਆ ਸੀ, ਉਹਨੂੰ ਸੈੱਟ ਕੀਤਾ ਥੋੜਾ ਜਿਹਾ।
ਫਿਰ ਹਮ ਸਭ ਮਜ਼ਾ ਗਿਆ।
ਯੈਸ।
ਕਿੱਦਾਂ ਇਹਨਾਂ ਨੂੰ
ਹਮ ਸਭ ਮਜ਼ਾ ਕਰ ਗਿਆ।
ਰਾਜਾ ਸਾਹਿਬ, ਤੁਸੀਂ ਜਾ ਕਰਨਗੇ
ਹਾਂ, ਮੈਂ
ਸੱਚੀ?
ਹੈ?
ਕੀ ਹੋਇਆ ਸੀ?
ਮੈਂ ਖਵਾ ਦੀ ਕੀ ਹੋਇਆ ਜੀ ਨੂੰ?
ਗਵਾਚ ਗਈ, ਗਵਾਚ ਗਿਆ ਹੀ ਕਹਿੰਦਾ।
ਆ ਮੈਂ ਪਕਾ ਲਈ।
ਇਹ ਮੇਰੀ ਜਾਨ ਹੈ, ਮੇਰੀ ਬੁੱਢੜੀ।
ਹਾਏ, ਮੁੰਡਾ ਮੇਰੇ ਕਹਿੰਦਾ ਮੈਂ ਗਵਾਚ ਗਿਆ ਉੱਥੇ।
ਇਹ ਮੈਨੂੰ ਲੱਭਣ ਗਿਆ ਸੀ ਉੱਥੇ ਵੀ। ਤੇ ਮੈਨੂੰ ਕੀ ਹੋਇਆ ਸੀ ਪੁੱਤ?
ਕਹਿੰਦਾ ਮੈਂ ਗਵਾਚ ਗਿਆ।
ਦੁੱਖ ਗਿਆ ਉੱਥੇ।
ਹਾਂ,
ਹਾਂ।
ਫੋਨ ਫੋਨ
ਇਹ
ਮੇਰੇ ਜਾਣਾ ਹੈ।
ਹਾਂ, ਉਹ ਮੁੰਡੇ ਦਾ ਨੱਕ ਸਾਫ਼ ਕਰ।
ਹਾਂਜੀ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਘਰਾਂ ਦੇ ਲਾਗੇ ਤੇ ਥੱਕ ਬਹੁਤ ਹੀ ਜ਼ਿਆਦਾ ਹੋਇਆ ਪਿਆ ਸਾਡੇ ਕੋਲੋਂ ਤੇ ਦਿਲ ਕਰਦਾ ਆ ਕਿ ਆਰਾਮ ਦੇ ਨਾਲ ਜਾ ਕੇ ਟਿਕ ਜਾਈਏ ਘਰੇ।
ਜੀ। ਹਾਂਜੀ, ਮਾਮਾ ਜੀ ਕੇ ਘਰੇ।
ਜੀ ਜੀ, ਇੱਧਰ ਪ੍ਰੋਗਰਾਮਾਂ ਚੱਲ ਰਿਹਾ ਔਰ ਹੈ
ਪ੍ਰੋਗਰਾਮ ਬਾਬੇ ਦੇ ਸਾਡੇ ਨਹੀਂ, ਸਾਡੇ ਬਾਬੇ ਦਾ ਜਨਮ ਦਿਨ ਮਨਾ ਕੇ ਬਾਅਦ
ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਕਿੱਥੇ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂਜੀ ਠੀਕ ਆ ਮੈਂ ਵੀ। ਆ ਗਿਆ ਸੌਰਵ ਮਾਮੇ ਘਰੇ ਹੈ? ਮੈਨੂੰ ਆ ਗਿਆ ਸੌਰਵ ਮਾਮੇ ਘਰੇ?
ਇਹ ਜਰਾ ਜਾ ਮੇਰੇ ਸੌਰਵ
ਕਹਿੰਦਾ ਸੌਰਵ ਮਾਮੇ ਘਰੇ ਜਾਣਾ ਤੇ ਸਾਨੂੰ ਦੀਦੀ ਦਾ ਤਾਂ ਪਤਾ ਹੀ ਨਹੀਂ ਵੀ ਦੀਦੀ ਹੁਣੀ ਆਏ ਹੋਏ ਆ ਨਾ, ਸੌਰਵ ਦਾ ਹੀ ਪਤਾ ਮੈਨੂੰ।
ਸੌਰਵ ਚਾਚੇ ਘਰੇ। ਸਾਨੂੰ ਦੱਸਿਆ ਹੀ ਨਹੀਂ।
ਤੇ ਆਹ ਦੇਖੋ ਤਾਂ ਇੱਧਰ ਆ ਗਿਆ ਹੈ, ਆ ਗਿਆ ਚਾਚੂ ਦੇ ਪਿੰਡ।
ਇਹ ਨਹੀਂ ਜ਼ਿਆਦਾ।
ਨਾ ਹੁਣ ਵੀ ਕਿਹੜੀ ਚੱਲਣਾ।
ਨਹੀਂ ਚੱਲਦਾ, ਇਹਨੂੰ ਚਲਾ ਹੁਣ, ਇਹ ਤੈਨੂੰ ਮਸਾਂ ਹੀ ਤਾਂ ਲੈ ਕੇ ਦਿੱਤੀ ਆ, ਚਲਾ ਫੇ ਹੁਣ।
ਹਾਂ ਤਾਂ ਚੱਲਦਾ।
ਇਹ ਕਿੱਦਾਂ, ਇਹ ਕਾਹਤੋਂ ਨੀ ਚੱਲਦਾ ਹੁਣ? ਹੋ ਰੱਬਾ, ਟੁੱਟ।